ਸਾਰਿਆਂ ਨੂੰ, ਮੈਂ ਪਲਕ ਤੇ ਅੱਜ ਅਸੀਂ ਮਿਲਣ ਜਾ ਰਹੇ ਹਾਂ ਸਾਡੇ ਪਰਿਵਾਰ ਦੇ ਇੱਕ ਬਹੁਤ ਹੀ ਮੋਟੀਵੇਟਿੰਗ ਇਨਸਾਨ ਨੂੰ, ਸਾਡੇ ਬੂਆ ਸੰਗੀਤਾ ਬੂਆ। ਤੇ ਮੈਂ ਬਹੁਤ ਕੁਝ ਦੇਖਿਆ, ਮਤਲਬ ਮੈਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ ਮੈਨੂੰ ਉਹਨਾਂ ਤੋਂ, ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਵੀ ਉਹਨਾਂ ਦੀਆਂ ਗੱਲਾਂ ਸੁਣੋ। ਤਾਂ ਆਓ ਅੱਜ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਬੂਆ ਤੁਹਾਡਾ, ਨਮਸਤੇ।
Thank you ਬੇਟਾ, ਨਮਸਤੇ।
ਜੀ, ਤੇ ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰਾਂਗੇ ਬੂਆ ਦੇ ਬਚਪਨ ਤੋਂ। ਤਾਂ ਬੂਆ, ਮੈਂ ਜਾਣਨਾ ਚਾਹੂੰਗੀ ਕਿ ਜਿਵੇਂ ਤੁਹਾਡਾ ਸਾਰਾ ਬਚਪਨ ਇਸ ਪਿੰਡ ਦੇ ਵਿੱਚ ਨਿਕਲਿਆ, ਤਾਂ ਕੀ ਤੁਹਾਡਾ, ਅਗਰ ਤੁਸੀਂ ਆਪਣੇ ਬਚਪਨ ਨੂੰ ਇੱਕ ਸਮਰੀ 'ਚ ਕਨਕਲੂਡ ਕਰਨਾ ਹੋਵੇ ਤਾਂ ਤੁਸੀਂ ਕਿਵੇਂ ਕਰੋਗੇ? ਜਿਵੇਂ ਆਪਾਂ ਦੇਖਦੇ ਸੀ ਅ, ਪਹਿਲਾਂ ਸਾਰੇ ਜਿੰਨੇ ਜਿੰਨੇ ਵੀ ਘਰ ਨੇ ਉਹ ਸਾਰੇ ਤਾਏ ਚਾਚੇ ਇਕੱਠੇ ਰਹਿੰਦੇ ਹੁੰਦੇ ਸੀ, ਸਾਰੇ ਇੰਨੇ ਸਾਰੇ ਕਜ਼ਨਸ ਹੈ ਨਾ।
ਇਕੱਠੇ ਰਹਿੰਦੇ ਸੀ।
ਤਾਂ ਕੀ ਤੁਹਾਡਾ ਬਚਪਨ ਨਿਕਲਿਆ ਤੇ ਤੁਸੀਂ ਕੀ ਉਹ ਤੋਂ ਸਿੱਖਿਆ ਤੇ ਕੀ ਕੀ ਮਤਲਬ ਤੁਹਾਡੇ ਤੁਹਾਡੀ ਰੂਟੀਨ ਹੁੰਦੀ ਸੀ ਬਚਪਨ 'ਚ?
ਬਚਪਨ ਸਾਡਾ ਬਹੁਤ ਵਧੀਆ ਨਿਕਲਿਆ ਰਾਜੇ।
ਹਾਂਜੀ।
ਸਾਰੇ ਤਾਏ ਚਾਚੇ ਅਸੀਂ ਇਕੱਠੇ ਰਹਿੰਦੇ ਸੀ, ਭੈਣ ਭਰਾ ਇਕੱਠੇ ਰਹਿੰਦੇ ਸੀ ਸਾਰੇ।
ਜੀ। ਜੀ।
ਸਾਰਿਆਂ ਨੇ ਰਲ ਕੇ ਸਕੂਲ ਜਾਣਾ, ਸਕੂਲੋਂ ਆਉਣਾ, ਖਾਣਾ ਵਗੈਰਾ ਸਾਰਿਆਂ ਨੇ ਇਕੱਠਾ ਖਾਣਾ।
ਹਾਂਜੀ। ਜੀ।
ਠੀਕ ਹੈ, ਫਿਰ ਉਸ ਤੋਂ ਬਾਅਦ ਹੋਮਵਰਕ ਕਰਨਾ ਜੋ ਵੀ ਮਿਲਦਾ ਸਕੂਲ ਦਾ। ਫਿਰ ਇਕੱਠਿਆਂ ਨੇ ਖੇਡਣਾ ਅਸੀਂ।
ਹਾਂਜੀ।
ਠੀਕ ਹੈ, ਪਹਿਲਾਂ ਬਹੁਤ ਪਿਆਰ ਸੀਗੇ।
ਜੀ। ਜੀ, ਇਹ ਤੇ ਹੈ।
ਠੀਕ ਹੈ, ਹੁਣ ਬੱਚੇ ਆਪਣਾ ਆਪਣਾ ਸਕੂਲ ਤੋਂ ਆਉਂਦੇ ਆ, ਮੋਬਾਇਲ ਪਕੜਦੇ ਆ, ਆਪਣਾ ਹੀ ਆਪਣਾ ਬੈਠ ਜਾਂਦੇ ਆ।
ਜੀ।
ਠੀਕ ਹੈ, ਪਹਿਲਾਂ ਅਸੀਂ ਸਾਰੇ ਇਕੱਠੇ ਖੇਡਣਾ, ਬੰਟੇ ਖੇਡ ਲਏ, ਲੁਕਣ ਛਪਾਈ ਖੇਡ ਲਿਆ, ਬਸ ਏਦਾਂ ਪਿਆਰ ਬਣਿਆ ਰਹਿੰਦਾ ਸੀ ਸਾਡਾ।
ਜੀ। ਜੀ। ਕੀ ਕੀ ਖੇਲਾਂ ਖੇਲਦੇ ਸੀ ਤੁਸੀਂ?
ਠੀਕ ਹੈ, ਖੇਲਾਂ ਬਹੁਤ ਸੀ, ਪਹਿਲਾਂ ਵਾਲੀਆਂ ਖੇਲਾਂ ਤਾਂ ਹੁਣ ਇੱਕ ਵੀ ਨਹੀਂ ਰਹੀਆਂ।
ਹਾਂਜੀ, ਜਿਵੇਂ?
ਬੰਟੇ ਖੇਡਣਾ, ਲੁਕਣ ਛਪਾਈ ਖੇਡਣਾ, ਰੱਸੀ ਟੱਪਣਾ, ਖੋ ਖੋ ਖੇਡਣਾ।
ਹਾਂਜੀ। ਜੀ।
ਪਹਿਲਾਂ ਖੇਡਾਂ ਬਹੁਤ ਸੀ। ਪਹਿਲਾਂ ਨਾ ਤਾਂ ਟੀ ਵੀ ਸੀ, ਨਾ ਮੋਬਾਇਲ ਸੀ। ਠੀਕ ਹੈ, ਪਹਿਲਾਂ ਸਾਨੂੰ ਆਹੀ ਖੇਡਾਂ ਸੀਗੀਆਂ।
ਮੋਬਾਇਲ ਸੀ, ਜੀ। ਜੀ, ਜਿਵੇਂ ਆਪਾਂ ਦੇਖਦੇ ਹਾਂ ਕਿ ਹੁਣ ਨੇ ਜਿਹੜੀਆਂ ਫੈਮਿਲੀਜ਼ ਕਿੰਨੀਆਂ ਛੋਟੀਆਂ ਫੈਮਿਲੀਜ਼ ਬਣ ਗਈਆਂ ਹੈ ਨਾ। ਪਹਿਲਾਂ ਸਾਰੇ ਆਪਣੇ ਤਾਏ ਚਾਚੇ ਇਕੱਠੇ ਰਹਿੰਦੇ ਸੀ। ਤਾਂ ਤੁਹਾਨੂੰ ਕੀ ਲੱਗਦਾ ਹੈ ਵੱਡੀਆਂ ਫੈਮਿਲੀਜ਼ ਹੋਣ ਦੇ ਕੀ ਕੀ ਐਡਵਾਂ ਐਡਵਾਂਟੇਜਸ ਨੇ?
ਵੱਡੀਆਂ ਫੈਮਲੀਆਂ ਹੋਣ ਦੇ ਬਹੁਤ ਫਾਇਦੇ ਆ ਰਾਜੇ।
ਹਾਂਜੀ।
ਆਪਣਾਪਨ ਹੁੰਦਾ ਉਹਨਾਂ ਦੇ ਵਿੱਚ। ਠੀਕ ਹੈ, ਇੱਕ ਦੂਸਰੇ ਦਾ ਦੁੱਖ ਸੁੱਖ ਸੰਗ ਸਾਂਝਾ ਕਰਦੇ ਆ।
ਜੀ। ਹਾਂਜੀ।
ਹੁਣ ਦੇਖੋ, ਜੋ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੈ, ਸਿਰਫ ਆਪਣੇ ਆਪਣੇ ਤੱਕ ਸੀਮਤ ਰਹਿ ਜਾਂਦੀ ਆ।
ਜੀ।
ਵੱਡੀਆਂ ਫੈਮਲੀਆਂ ਦੇ ਵਿੱਚ ਅਗਰ ਆਪਾਂ ਨੂੰ ਕੋਈ ਪ੍ਰੋਬਲਮ ਆਉਂਦੀ ਆ, ਆਪਾਂ ਇੱਕ ਦੂਸਰੇ ਨਾਲ ਸ਼ੇਅਰ ਕਰਦੇ ਆ, ਉਹ ਘੱਟ ਕੇ ਅੱਧੀ ਰਹਿ ਜਾਂਦੀ ਆ।
ਜੀ ਜੀ ਜੀ।
ਠੀਕ ਨੀ?
ਹਾਂਜੀ, ਇਹ ਤੇ ਹੈ।
ਕੋਈ ਖੁਸ਼ੀ ਆ, ਉਹ ਵੀ ਇੱਕ ਦੂਸਰੇ ਨਾਲ ਸ਼ੇਅਰ ਕਰਦੇ ਸੀ ਅਸੀਂ, ਤੇ ਕੋਈ ਦੁੱਖ ਸੀ, ਉਹ ਵੀ ਇੱਕ ਦੂਸਰੇ ਨਾਲ ਸ਼ੇਅਰ ਕਰਦੇ ਸੀ।
ਸ਼ੇਅਰ ਕਰ, ਜੀ। ਜੀ। ਤੇ ਇੱਕ ਕੁੜੀ ਦੀ ਲਾਈਫ ਦਾ ਜਿਹੜਾ ਸੈਕਿੰਡ ਫੇਜ਼ ਹੈ, ਉਹਨਾਂ ਦੀ ਮੈਰਿਜ ਤੇ ਸਟਾਰਟ ਹੁੰਦਾ ਹੈ। ਤਾਂ ਬਹੁਤ ਸਾਰੇ ਚੇਂਜਸ ਆਉਂਦੇ ਨੇ ਜਦੋਂ ਤੁਹਾਡੀ ਮੈਰਿਜ ਹੋ ਜਾਂਦੀ ਹੈ। ਤਾਂ ਮੈਂ ਜਾਣਨਾ ਚਾਹੂੰਗੀ ਕਿ ਕੀ ਤੁਹਾਡਾ ਐਟੀਟਿਊਡ ਸੀ ਜਦੋਂ ਤੁਸੀਂ ਇੱਕ ਘਰ ਛੱਡ ਕੇ ਆਪਣੇ ਸਹੁਰੇ ਘਰ ਗਏ, ਤੇ ਤੁਸੀਂ ਕਿਵੇਂ ਇਹਨਾਂ ਦੋ ਪਰਿਵਾਰਾਂ ਦੇ, ਦੋ ਲਾਈਫ ਦੇ ਬੈਲੈਂਸ ਨੂੰ ਬੈਲੈਂਸ ਕੀਤਾ?
ਨਹੀਂ, ਕੋਈ ਮੁਸ਼ਕਲ ਨਹੀਂ ਬੇਟਾ।
ਜੀ।
ਦੇਖੋ, ਉਹ ਆਪਣੇ ਤੇ ਡਿਪੈਂਡ ਕਰਦਾ, ਠੀਕ ਹੈ।
ਜੀ ਜੀ।
ਬਾਕੀ ਆਪਣੇ ਮਾਂ-ਬਾਪ ਦੀ ਪਰਵਰਿਸ਼ ਜਿੱਦਾਂ ਦੀ ਬੱਚੇ ਨੂੰ, ਖਾਸ ਕਰ ਕੁੜੀ ਨੂੰ ਜਿੱਦਾਂ ਦੇ ਸੰਸਕਾਰ ਮਿਲਦੇ ਨੇ, ਉਹ ਅੱਗੇ ਜਾ ਕੇ ਉੱਦਾਂ ਦੀ ਮਤਲਬ ਫੀਲ ਕਰਦੀ ਆ, ਠੀਕ ਆ।
ਜੀ ਜੀ ਜੀ।
ਹਾਂ, ਬਹੁਤ ਵਧੀਆ ਫੈਮਿਲੀ ਮਿਲੀ, ਮਿਕਸਅਪ ਹੋਏ ਉੱਦਾਂ ਹੀ ਅਸੀਂ ਸਾਰੇ, ਕੋਈ ਮੈਨੂੰ ਪ੍ਰੋਬਲਮ ਨਹੀਂ ਆਈ, ਠੀਕ ਹੈ।
ਹਾਂਜੀ। ਜੀ। ਹਾਂਜੀ।
ਬਹੁਤ ਵਧੀਆ ਰਿਹਾ ਮੇਰਾ, ਕੋਈ ਇੱਦਾਂ ਦਾ ਨਹੀਂ।
ਜੀ। ਕੀ ਤੁਸੀਂ ਇੱਕ ਲਾਈਕ ਮਤਲਬ ਬਚਪਨ ਦੀ ਜਾਂ ਫਿਰ ਤੁਹਾਡੀ ਮੈਰਿਜ ਲਾਈਫ ਦੀ ਕੋਈ ਅਗਰ ਇੱਕ ਘਟਨਾ ਜੋ ਤੁਹਾਨੂੰ ਅੱਜ ਤੱਕ ਮਤਲਬ ਹਮੇਸ਼ਾ ਤੁਹਾਨੂੰ ਯਾਦ ਰਹਿੰਦੀ ਹੈ, ਜੇ ਤੁਸੀਂ ਦੱਸਣਾ ਚਾਹੋ ਤਾਂ?
ਨਹੀਂ, ਕੋਈ ਇੱਦਾਂ ਦੇ ਨਹੀਂ, ਰੋਜ਼ ਬਸ ਉਹੀ ਰੂਟੀਨ ਵਾਲਾ, ਕੋਈ ਇੱਦਾਂ ਦੀ ਘਟਨਾ ਨਹੀਂ, ਸਭ ਉਵੇਂ ਹੀ ਚੱਲਦਾ, ਠੀਕ ਹੈ।
ਜੀ। ਜੀ। ਹਾਂਜੀ। ਜੀ। ਤੇ ਜਿਵੇਂ ਆਪਾਂ ਕਹਿੰਦੇ ਹਾਂ ਕਿ ਜਦੋਂ ਕਿ ਤੁਹਾਨੇ ਇੰਨੀ ਜ਼ਿੰਦਗੀ ਵੇਖੀ ਹੈ, ਹਨਾ, ਤੁਹਾਡੇ ਬੱਚੇ ਵੀ ਹੁਣ ਇੰਨੇ ਵੱਡੇ ਹੋ ਗਏ ਨੇ, ਤੇ ਕੀ ਅਗਰ ਤੁਸੀਂ ਜ਼ਿੰਦਗੀ ਦਾ ਕੁਛ ਲੈਸਨ ਦੇਣਾ ਚਾਹੋਗੇ ਸਾਨੂੰ, ਤਾਂ ਤੁਸੀਂ ਕੀ ਕੁੜੀਆਂ ਨੂੰ ਕਹਿਣਾ ਚਾਹੋਗੇ, ਕੀ ਤੁਸੀਂ ਅੱਗੇ ਆਉਣ ਵਾਲੀਆਂ ਜਨਰੇਸ਼ਨਸ ਨੂੰ ਕਹਿਣਾ ਚਾਹੋਗੇ, ਕੋਈ ਐਡਵਾਈਸ ਦੇਣਾ ਚਾਹੋਗੇ?
ਐਡਵਾਈਸ ਤਾਂ ਇਹੀ ਹੈ ਬੇਟਾ, ਦੇਖੋ ਸਭ ਲੜਕੀ ਤੇ ਹੀ ਸੀਮਤ ਆ, ਠੀਕ ਹੈ।
ਜੀ।
ਜਿਹੜੀ ਲੜਕੀ ਨੂੰ ਚੰਗੇ ਸੰਸਕਾਰ ਘਰ ਤੋਂ ਪਿੱਛੋਂ ਮਾਂ-ਬਾਪ ਤੋਂ, ਪੇਰੈਂਟਸ ਤੋਂ ਆਪਣੇ ਤੋਂ ਮਿਲਦੇ ਆ, ਅੱਗੇ ਜਾ ਕੇ ਫਿਰ ਉੱਦਾਂ ਦੇ ਹੀ ਦੇਖਦੀ ਆ ਉਹ, ਠੀਕ ਹੈ।
ਜੀ, ਇਹ ਤੇ ਹੈ।
ਇੱਕ ਸਿਰਫ ਔਰਤ ਤੇ ਘਰ ਟਿਕਦਾ, ਇਹ ਸਿਰਫ ਔਰਤ ਦੇ ਹੱਥ ਹੈ, ਘਰ ਨੂੰ ਜਿੱਦਾਂ ਮਰਜ਼ੀ ਲੈ ਜਾਓ, ਸਵਰਗ ਵੀ ਬਣਾ ਸਕਦੀ ਹੈ, ਨਰਕ ਵੀ ਬਣਾ ਸਕਦੀ ਹੈ।
ਹਾਂਜੀ। ਜੀ।
ਦੇਖੋ, ਮੈਂ ਤਾਂ ਇਹੀ ਕਹਿਣੀ ਆ ਵੀ ਆਪਣੇ ਸਹੁਰੇ ਘਰ ਨੂੰ ਆਪਣਾ ਘਰ ਸਮਝੋ, ਠੀਕ ਹੈ।
ਜੀ। ਹਾਂਜੀ।
ਜੋ ਪੇਕਾ ਘਰ ਹੁੰਦਾ ਉਹ ਤਾਂ ਪਿੱਛੇ ਛੁੱਟ ਜਾਂਦਾ, ਠੀਕ ਹੈ।
ਹਾਂਜੀ।
ਭੈਣ ਭਰਾਵਾਂ ਨਾਲ, ਮਾਂ-ਬਾਪ ਨਾਲ ਰਹਿੰਦਾ ਆਪਣਾ, ਪਰ ਜੋ ਵੀ ਆਪਣੀਆਂ ਅੱਗੇ ਜ਼ਿੰਮੇਵਾਰੀਆਂ ਹੋ ਜਾਂਦੀਆਂ ਉਹ ਸਿਰਫ ਹੁਣ ਸਹੁਰੇ ਘਰ ਨਾਲ ਹੋ ਜਾਂਦੀਆਂ ਨੇ, ਉਹਨਾਂ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਓ, ਠੀਕ ਹੈ।
ਹਾਂਜੀ, ਇਹ ਤੇ ਹੈ।
ਹਾਂ,
ਤੇ ਮੈਂ ਦੱਸ ਦੇਵਾਂ ਕਿ ਅ, ਮੇਰੇ ਬੂਆ ਤੇ ਪਾਪਾ ਦੇ ਵਿੱਚ ਨਾ ਉਹ ਭੈਣ ਭਰਾ ਵਾਲਾ ਬੌਂਡ ਹਮੇਸ਼ਾ ਤੋਂ ਸਪੈਸ਼ਲ ਰਹਿੰਦਾ ਆ। ਤੇ ਮੈਂ ਬਚਪਨ ਤੋਂ ਦੇਖਿਆ ਬੂਆ ਆਉਂਦੇ ਨੇ, ਮੇਰੇ ਸਾਰੇ ਜਿੰਨੇ ਵੀ ਬੂਆ ਆਉਂਦੇ ਨੇ, ਤੇ ਉਹਨਾਂ ਦਾ ਬਹੁਤ ਹੀ ਪਾਪਾ ਦੇ ਨਾਲ ਇੱਕ ਬਹੁਤ ਹੀ ਖੂਬਸੂਰਤ ਜਿਹੜਾ ਰਿਸ਼ਤਾ ਹੈ ਉਹ ਹੈ। ਤਾਂ ਮੈਂ ਜਾਣਨਾ ਚਾਹੂੰਗੀ ਕਿ ਕਿੱਦਾਂ ਤੁਸੀਂ ਇਸ ਰਿਸ਼ਤੇ ਨੂੰ ਦੇਖਦੇ ਹੋ ਤੇ ਪਾਪਾ ਬਾਰੇ ਅਗਰ ਤੁਸੀਂ ਦੋ ਸ਼ਬਦ ਬੋਲਣਾ ਚਾਹੋ।
ਪਾਪਾ ਬਾਰੇ ਤਾਂ ਕੀ ਬੋਲ ਸਕਦੀ ਹਾਂ ਪੁੱਤ, ਉਹ ਤਾਂ ਅਨਮੋਲ ਹੀਰਾ ਸਾਡਾ, ਉਹ ਤਾਂ ਭਗਵਾਨ ਨੇ ਤੋਹਫਾ ਦਿੱਤਾ ਸਾਨੂੰ ਇੱਕ ਭੈਣਾਂ ਨੂੰ, ਹੈਂ।
ਜੀ। ਜੀ। ਹਾਂਜੀ।
ਜਿਹਾ ਜਿਹਾ ਸਾਨੂੰ ਵੀਰ ਦਿੱਤਾ, ਸਾਰੀ ਦੁਨੀਆ ਨੂੰ ਇਹੋ ਜਿਹੀ ਮਾਲਕ ਵੀਰ ਦੇਵੇ।
ਜੀ। ਜੀ।
ਤਿੰਨ ਭਰਾ ਨੇ ਭਾਈ ਮੇਰੇ, ਐਦਾਂ ਦੀ ਗੱਲ ਨਹੀਂ।
ਹਾਂਜੀ।
ਵੱਡਾ ਭਰਾ ਹੈ ਉਹ ਥੋੜਾ ਜਿਹਾ ਸਾਨੂੰ ਡਾਂਟਿਆ ਨਹੀਂ ਕਦੇ, ਪਰ ਸਾਨੂੰ ਥੋੜਾ ਜਿਹਾ ਝਿਜਕ ਮਹਿਸੂਸ ਹੁੰਦੀ ਸੀ ਉਹ ਤੋਂ, ਠੀਕ ਹੈ।
ਡਰ ਲੱਗਦਾ ਹੈ। ਜੀ। ਜੀ।
ਹਾਂ, ਜਿਹੜਾ ਭਾਈ ਸਾਡਾ ਮਝਲਾ ਭਈਆ ਹੈ, ਉਹਦੇ ਨਾਲ ਵੀ ਨੋਕ ਚੋਕ ਮੇਰੀ ਬਹੁਤ ਹੁੰਦੀ ਰਹਿੰਦੀ ਸੀ, ਹੈ।
ਹਾਂਜੀ। ਜੀ।
ਇਹ ਛੋਟੇ ਵਾਲਾ ਇਹ ਭਾਈ ਲਾਡੂ ਰਾਮ ਹੈ ਸਾਡਾ, ਇਹਦੇ ਨਾਲ ਵੀ ਬਚਪਨ ਸਾਡਾ ਇਹ ਜਿੰਦ ਜਾਨ, ਠੀਕ ਹੈ।
ਜੀ। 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 ਜੀ, ਇਹ ਤੇ ਹੈ।
ਹਾਂ, ਸਾਡੇ ਵਰਗੀਆਂ ਭੈਣਾਂ ਨੂੰ ਇਹੋ ਜਿਹੇ ਭਰਾ ਮਿਲਣਾ, ਅਸੀਂ ਬਹੁਤ ਆਪਣੇ ਆਪ ਨੂੰ ਖੁਸ਼ਕਿਸਮਤ।
ਹਾਂਜੀ। ਤੇ ਇੱਕ ਸਵਾਲ ਤੁਹਾਡੇ ਲਈ, ਸਭ ਕਹਿੰਦੇ ਨੇ ਕਿ ਮੈਂ ਬੂਆ ਦੀ ਕਾਰਬਨ ਕਾਪੀ ਆ, ਸਾਡੀ ਸ਼ਕਲ ਬਹੁਤ ਜ਼ਿਆਦਾ ਮਿਲਦੀ ਆ, ਤੇ ਤੁਸੀਂ ਕਮੈਂਟ ਕਰਕੇ ਸਾਨੂੰ ਦੱਸਣਾ ਹੈ ਕਿ ਕਿੰਨੀ ਕੁ ਸੱਚਾਈ ਹੈ। ਜਦੋਂ ਸਾਡੇ ਬੂਆ ਆਉਣੇ, ਸਾਡੇ ਕੋਈ ਵੀ ਰਿਸ਼ਤੇਦਾਰ ਨੇ ਜਿਹੜੇ ਉਹ ਆਉਂਦੇ ਨੇ, ਤੇ ਇਸੇ ਤਰ੍ਹਾਂ ਨਾਲ ਪਿਆਰ ਵੀ ਬਣਿਆ ਰਹਿੰਦਾ ਆ। ਤੇ ਮੈਂ ਇਹੀ ਆਸ ਕਰੂੰਗੀ ਕਿ ਸਾਰੇ ਜਾਣੇ ਨੇ ਜਿਹੜੇ ਉਹ ਇਸੇ ਤਰ੍ਹਾਂ ਰਿਸ਼ਤਿਆਂ ਦੇ ਵਿੱਚ ਇੱਕ ਦੂਜੇ ਦੇ ਨਾਲ ਰਹਿਣ, ਇੱਕ ਦੂਜੇ ਨਾਲ ਪਿਆਰ ਸਾਂਝਾ ਕਰਦੇ ਰਹਿਣ। ਧੰਨਵਾਦ।